ਰਹੇ ਆ ਜਿਹੜੇ ਜਿਹੜੀ ਕਿ ਉਹਨਾਂ ਦੀ ਡਿਊਟੀ ਛੇ ਵਜੇ ਕਈਆਂ ਦੁਕਾਨਾਂ ਤੇ ਵੀ ਬੱਚੀਆਂ ਲੱਗੀਆਂ, ਭੈਣਾਂ ਸਾਡੀਆਂ ਲੱਗੀਆਂ ਆ, ਉਹਨਾਂ ਦੀ ਵੀ ਸੁਰੱਖਿਆ ਚਾਹੀਦੀ ਆ। ਤੇ ਜਿਹੜੀਆਂ ਬੱਚੀਆਂ ਦੇ ਨਾਲ ਦਰਿੰਦਗੀ ਹੁੰਦੀ ਆ, ਉਹਨਾਂ ਤੇ ਵੀ ਕਾਨੂੰਨ ਐਡਾ ਵੱਡਾ ਬਣਨਾ ਚਾਹੀਦਾ। ਜਿਹੜੇ ਦਰਿੰਦਗੀਆਂ ਕਰਦੇ ਆ, ਉਹਨਾਂ ਨੂੰ ਬਿਲਕੁਲ ਜ਼ਮਾਨਤ ਨਹੀਂ ਹੋਣੀ ਚਾਹੀਦੀ। ਇੱਕ ਇੱਕ ਦੋ ਨੂੰ ਮੌਤ ਦੀ ਸਜ਼ਾ ਹੋ ਜਾਵੇ, ਬੱਚੇ ਨਾਲ ਦਰਿੰਦਗੀ ਕਰ ਲਿਆ ਨਾ, ਤੇ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਣਾ।
ਪੰਜਾਬ police ਵਚਨਬੱਧ ਹੈ ਨਸ਼ਿਆਂ ਨੂੰ ਜੜ੍ਹ ਤੋਂ ਉਖੇੜਨ ਵਾਸਤੇ। ਅਸੀਂ ਤੁਹਾਡੇ ਦੇ ਜਿਹੜੀ ਸਾਡੀ ਪਬਲਿਕ ਹੈ, ਉਹਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਸਾਰੀਆਂ ਮੱਲਾਂ ਮਾਰੀਆਂ ਤੇ ਅਸੀਂ ਅੱਗੇ ਵੀ ਵਚਨਬੱਧ ਹਾਂ ਵੀ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵੀ ਕੰਟੀਨਿਊ ਕਰਾਂਗੇ।
ਸਰ, ਬੱਚੇ ਜਵਾਨ ਦੇ ਜਵਾਨ ਹੀ ਨਸ਼ੇ ਵਿੱਚ ਪਏ ਆ। ਖੁਦ ਮੇਰਾ ਬੇਟਾ ਵੀ ਉਹ ਸੈਂਟਰਾਂ 'ਚ ਰਿਹਾ ਹੈ, ਕਿਉਂਕਿ ਸੈਂਟਰਾਂ 'ਚ ਕਰਾਓ ਤਾਂ ਸੈਂਟਰਾਂ 'ਚ ਵੀ ਕਿੰਨੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਕਰਦੇ ਆ।
ਸੋ ਅਸੀਂ ਮਲਟੀ ਪ੍ਰੋਂਗਡ ਅਪਰੋਚ ਰੱਖੀ ਹੋਈ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਫਰੇਮਵਰਕ ਬਣਾ ਕੇ ਜਿਹੜੇ ਤਾਂ ਵੱਡੇ ਜਿਹੜੇ ਤਸਕਰ ਹੈਗੇ ਆ, ਅਸੀਂ ਉਹਨਾਂ ਦੇ ਟਰੈਪ ਲਾ ਕੇ ਛੋਟੇ ਤਸਕਰਾਂ ਨੂੰ ਜਿਹੜਾ ਹੈ ਉਹਨਾਂ ਦੇ ਥਰੂ, ਬੇਸ਼ੱਕ ਛੋਟਾ ਤਸਕਰ ਪਹਿਲਾਂ ਕਾਬੂ ਆ ਜਾਂਦਾ, ਕਈ ਵਾਰੀ ਵੱਡਾ ਆ ਜਾਂਦਾ। ਜੇ ਛੋਟਾ ਆ ਜਾਏ ਤਾਂ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਕੱਢ ਕੇ, ਜੇ ਕੋਈ ਵਿੱਚ ਖਾਣ ਵਾਲਾ ਲਿੰਕੇਜ ਦੇ ਵਿੱਚ ਆ ਜਾਂਦਾ, ਅਸੀਂ ਉਹਨੂੰ ਜਮ੍ਹਾਂ ਕਰਵਾਉਂਦੇ ਹਾਂ।
ਸਰ,
ਪਿੰਡ ਪਿੰਡ ਮੀਟਿੰਗ, ਕਿੰਨੇ ਵਾਰੀ ਆਪਾਂ ਮੁਖਾਤਬ ਹੋਏ ਆ ਪਿੰਡਾਂ ਦੇ ਵਿੱਚ ਮੀਟਿੰਗ, ਹਨਾ।
ਅਸੀਂ ਖਾਣ ਵਾਲੇ ਬੱਚਿਆਂ ਨੂੰ ਫੜਦੇ ਆ, ਜਿਹੜੇ ਵੇਚਦੇ ਉਹਨਾਂ ਨੂੰ
ਨਹੀਂ ਮੈਡਮ,
ਇਹ ਆ ਹੁਣੇ ਇੱਕ ਲੇਡੀਜ਼
ਇਹੀ ਚਾਹੁੰਦੇ
ਬਹੁਤ ਬਹੁਤ ਸਾਰੇ ਜਿਹੜੇ ਅਸੀਂ ਹੈਗੇ ਆ ਨਾ, ਜਿਹੜੇ ਬੱਚੇ ਖਾਣ ਵਾਲੇ ਆ, ਅਸੀਂ ਉਹਨਾਂ ਨੂੰ ਦਾਖਲ ਕਰਾਉਂਦੇ ਹਾਂ।
ਫੜੀ ਆ ਅੱਧਾ ਕਿਲੋ, ਕੀ ਨਾਂ ਉਹਦਾ? ਕਰਿਸ਼ਮਾ। ਆਹ ਹੁਣੇ ਫੜੀ ਹੈਗੀ ਆ,
ਹਾਂਜੀ, ਅਸੀਂ ਇਹੀ ਚਾਹੁੰਦੇ ਫ੍ਰੀ
ਇਨਫੈਕਟ ਉਹਨਾਂ ਨੂੰ
ਸਾਰੇ
ਦੇ ਵਿੱਚ ਉਹਨਾਂ ਨੂੰ,
ਮੋਟੀਵੇਟ ਕਰਦੇ ਆ
ਸ਼ਹਿਰ ਚ ਉਹਦੀ ਸੀਗੀ।
ਹਾਂਜੀ,
ਕਈ ਪਰਿਵਾਰਾਂ ਨਾਲ ਤਾਂ, ਜਿਵੇਂ ਐਸਪੀ ਸਾਹਿਬਾਨ ਵੀ ਸਾਡੇ ਨਾਲ ਚਾਰ ਚਾਰ ਮੀਟਿੰਗ ਸਾਡੀਆਂ ਹੋਈਆਂ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਕਿਉਂਕਿ ਜਿਹੜਾ ਬੱਚਾ ਨਸ਼ਾ ਖਾਣ ਲੱਗ ਪੈਂਦਾ ਨਾ, ਉਹ ਪਰਿਵਾਰ ਦੇ ਇਕੱਲੇ ਦੇ ਕਾਬੂ ਨਹੀਂ ਆ ਸਕਦਾ। ਅਸੀਂ ਲੋਕਾਂ ਨੂੰ ਮੋਟੀਵੇਟ ਕਰਦੇ ਹਾਂ ਵੀ ਇਹ ਆਪਾਂ ਕੰਬਾਈਨਡ ਐਫਰਟ ਨਾਲ ਆਪਾਂ ਤੁਹਾਡੇ ਪਰਿਵਾਰ ਦਾ ਦਾਇਰਾ ਵੱਡਾ ਕਰੀਏ ਤੇ ਆਪਾਂ ਜੇ ਜੇ ਘਰੇ ਇਕੱਲੀ ਮਾਂ ਹੈ ਤੇ ਇਕੱਲਾ ਪਿਓ ਹੈ, ਬਜ਼ੁਰਗ ਹੁੰਦੇ ਆ, ਜਵਾਨ ਬੱਚਾ ਜੇ ਨਸ਼ੇ 'ਚ ਲੱਗ ਜਾਂਦਾ ਤਾਂ ਅਸੀਂ ਸਾਰੇ ਰਲ ਕੇ ਉਹਨੂੰ ਮੋਟੀਵੇਟ ਕਰੀਏ ਤੇ ਉਹਨਾਂ ਦਾ ਜੇ ਕੋਈ ਖਰਚਾ ਕੋਈ ਉਹ ਹੁੰਦਾ, ਉਹਦੇ ਵਾਸਤੇ ਵੀ ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ।
ਮੈਮ, ਕੀ ਸਰਕਾਰੀ ਕੋਈ ਇਸ ਤਰ੍ਹਾਂ ਦਾ ਹੈ ਨਸ਼ਾ ਛੁਡਾਊ ਕੇਂਦਰ ਜਿੱਥੇ ਆਪਾਂ ਕਿਸੇ ਨੂੰ ਕਰਾ ਸਕੀਏ?
We are together in ਹਾਂਜੀ ਹਾਂਜੀ, ਹੈਗੇ ਆ ਨਸ਼ਾ ਛੁਡਾਊ ਕੇਂਦਰ, ਸਿਵਲ ਹਸਪੀਟਲ ਹੈਗੇ ਆ, ਉਹਨਾਂ ਦਾ ਇਲਾਜ ਵੀ ਮੁਫਤ ਹੁੰਦਾ।
ਸਿਵਲ ਹਸਪੀਟਲ ਦਾ ਮੈਮ, ਸਿਵਲ ਹਸਪੀਟਲ ਜਿਹੜਾ ਨਾ, ਉਹ ਜਿਹੜੀ ਗੋਲੀ ਦਿੰਦੇ ਆ, ਉਹਦੇ ਨਾਲ ਛੁੱਟਦਾ ਨਹੀਂ, ਉਹ ਲੱਗਦਾ ਆ, ਕਿਉਂਕਿ ਉਹ ਗੋਲੀ ਤੋਂ ਬਿਨਾਂ ਨਹੀਂ ਰਹਿ ਸਕਦੇ।
ਅਸੀਂ ਜਿਹੜੀਆਂ ਐਨ ਜੀ ਓਜ਼ ਹੈਗੀਆਂ, ਉਹ ਵੀ ਇਨਰੋਪ ਇਨ ਕਰਦੇ ਹਾਂ, ਹੈ ਨਾ, ਐਨ ਜੀ ਓਜ਼ ਇਨਰੋਪ ਇਨ ਕਰਦੇ ਆ।
ਜੀ ਜੀ।
ਈਵਨ ਬੱਚਿਆਂ ਨੂੰ ਡਾਈਟ ਚੰਗੀ ਬਹੁਤ ਜ਼ਰੂਰੀ ਹੁੰਦੀ ਹੈ, ਕਾਉਂਸਲਰਸ ਜਿਹੜੇ ਹੈਗੇ ਆ ਪ੍ਰਾਈਵੇਟ ਤੌਰ 'ਤੇ, ਅਸੀਂ ਉਹਦੇ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਹੈਗੀ ਹੈ। ਸਾਡੇ ਐਸ ਐਚ ਓ ਜਾਂਦੇ ਆ ਪਿੰਡਾਂ ਦੇ ਵਿੱਚ, ਡੀ ਐਸ ਪੀ ਜਾਂਦੇ ਆ, ਅਸੀਂ ਖੁਦ ਜਾਂਦੇ ਆ, ਈਵਨ ਐਸ ਐਸ ਪੀ ਸਾਹਿਬ ਜਾਂਦੇ ਆ, ਤਾਂ ਅਸੀਂ ਉਹ ਸ਼ੇਅਰ ਵੀ ਕਰਦੇ ਹਾਂ।
ਇੱਕ ਚੀਜ਼ ਹੈ, ਜਿਹੜੀ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਬਣੇ ਹੋਣ, ਉਹ ਨਿਰੀ ਲੁੱਟ ਕਰ ਰਹੇ ਆ ਔਰ ਨਸ਼ਾ ਲਵਾ ਰਹੇ ਆ ਲੋਕਾਂ ਨੂੰ, ਕਿਉਂਕਿ ਇਹਨਾਂ ਤੇ ਜ਼ਰੂਰ ਸਖਤੀ ਥੋੜ੍ਹੀ ਜਿਹੀ ਕੀਤੀ ਜਾਵੇ।
ਹਾਂਜੀ,
ਇਸ ਸੰਬੰਧੀ ਆਪਾਂ ਸੀਐਮਓ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਆ,
ਉਹਨਾਂ ਦੀ ਚੈਕਿੰਗ।
ਇਹ ਕਿ ਜਿਹੜੇ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਆ ਨਾ, ਇਹ ਨਸ਼ਾ ਤੇ ਉਹਨਾਂ ਨੂੰ ਮੰਨ ਲਓ ਤੀਹ ਹਜ਼ਾਰ ਰੁਪਏ ਲੈ ਲੈਂਦੇ ਆ ਬੱਚੇ ਉਹਨਾਂ ਦੇ ਪੇਰੈਂਟਸ ਕੋਲ, ਤੇ ਉਹਨਾਂ ਨੂੰ ਰੋਟੀ ਖਿਚੜੀ ਦੇਈ ਜਾਂਦੇ ਆ, ਕੋਈ ਉਹਦਾ ਇਲਾਜ ਨਹੀਂ।
ਜਿਹੜੇ ਲੁੱਟ ਕਰ ਰਹੇ ਆ।
ਜਿਹੜਾ ਮਤਲਬ ਉੱਥੇ ਮਹੀਨਾ ਜੇਲ੍ਹ ਵਾਂਗੂ ਰਹਿ ਕੇ ਆਉਂਦਾ, ਜਿੱਦਣ ਬਾਹਰ ਆਉਂਦਾ ਨਾ, ਉਹ ਕਹਿੰਦਾ ਮੈਨੂੰ ਚਿੱਟਾ ਮਿਲੂਗਾ ਕਿੱਥੋਂ?
ਉਹਨਾਂ ਦੀ ਅਸੀਂ ਚੈਕਿੰਗ ਜਿਹੜੀ ਹੈਗੀ ਗਾਹੇ ਬਗਾਹੇ ਕਰਦੇ ਰਹਿੰਦੇ ਹਾਂ। ਹੁਣ ਅਸੀਂ ਦੁਬਾਰਾ ਇੰਟੈਂਸਲੀ ਫੇਰ ਇੱਕ ਵਾਰ।
ਹਾਂਜੀ।
ਇੱਕ ਮੈਡਮ ਹਰਦੋ ਖਾਨਪੁਰ ਆ, ਮਾਲਟੋ ਥਾਣੇ ਦੇ ਅਧੀਨ ਆਉਂਦਾ ਆ, ਉੱਥੇ ਵੀ ਇੰਨਾ ਨਸ਼ਾ ਬਹੁਤ ਜ਼ਿਆਦਾ ਵਿਕਦਾ ਆ।
ਹਾਂਜੀ।
police ਨੇ ਰੇਡ ਵੀ ਕਾਫੀ ਕੀਤੇ ਆ ਤਾਂ ਉਹ ਬੰਦੇ ਦੌੜ ਵੀ ਗਏ ਆ। ਜਦੋਂ ਉਹ ਫਿਰ ਆ ਗਏ ਆ, ਉਹ ਫਿਰ ਆ ਕੇ ਉਹ ਕੰਮ ਕਰਦੇ ਆ।
ਦੇਖੋ, ਸਾਡੀਆਂ ਜਿਹੜੀਆਂ ਅ, ਅਸੀਂ ਆਲਰੇਡੀ ਤੁਹਾਨੂੰ ਪਤਾ ਹੈ ਐਵਰੀ ਵੀਕਐਂਡ ਅਸੀਂ ਹਫਤੇ ਦੇ ਵਿੱਚ ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਕਸ ਆਪਰੇਸ਼ਨ ਕਰਦੇ ਹਾਂ, ਹੈ ਨਾ? And at the same time ਅਸੀਂ ਜਿਹੜਾ ਇਲਾਕਾ ਹੁੰਦਾ ਹੈ, ਕੋਈ ਆਪਣੇ ਹੌਟ ਸਪੌਟਸ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਜ਼ਿਆਦਾ ਇੰਟੈਂਸਿਵਲੀ ਜਾਂਦੇ ਹਾਂ। ਅਸੀਂ ਇਹ ਜਿਹੜੀਆਂ ਆਪਣੀਆਂ ਐਫਰਟਸ ਕੰਟੀਨਿਊ ਰੱਖਾਂਗੇ। ਐਟ the same time ਜੇ ਕੋਈ ਪਾਰਟਿਕੂਲਰ ਇਨਫੋਰਮੇਸ਼ਨ ਹੈਗੀ ਹੈ, ਅਸੀਂ ਆਪਣੀਆਂ ਡਰੱਗ ਹੈਲਪਲਾਈਨ ਨੰਬਰਸ ਹੈ, ਉਹ ਟੋਟਲੀ ਸੇਫ ਹੈ, ਤੇ ਫਿਰ ਵੀ ਜੇ ਕੋਈ ਐਪਰੀਹੈਂਸ਼ਨ ਹੋਵੇ ਤਾਂ ਸਾਡਾ ਨੰਬਰ, ਮੇਰਾ ਨੰਬਰ, ਐਸਐਸਪੀ ਸਾਹਿਬ ਦਾ number, please shoot a message. ਹਾਂਜੀ।
ਮੈਡਮ ਜੋ
ਹਾਂਜੀ ਮੈਡਮ, ਸਾਡੀ ਤਾਂ ਇਹੀ ਰਿਕੁਐਸਟ ਹੈ ਵੀ ਜਿਹੜੀਆਂ ਅਸੀਂ ਮੰਗਾਂ ਦਿੱਤੀਆਂ ਹੈ ਨਾ, ਇਹ 'ਤੇ ਜਲਦੀ ਤੋਂ ਜਲਦੀ ਅਮਲ ਕੀਤਾ ਜਾਵੇ, ਕਿਉਂਕਿ ਨਸ਼ਾ ਕਿਉਂਕਿ ਨਸ਼ਾ ਇੰਨੀ ਤੇਜ਼ੀ ਰਫ਼ਤਾਰ ਨਾਲ ਵੱਧਦਾ ਪਿਆ ਨਾ।
ਲਾਗੂ ਕੀਤਾ ਜਾਵੇ।
ਅੱਗੇ ਤਾਂ ਸਾਡੇ ਨੌਜਵਾਨ ਮੁੰਡੇ ਹੀ ਕਰਦੇ ਸੀ, ਹੁਣ ਕੁੜੀਆਂ ਵੀ, ਕੁੜੀਆਂ ਨੂੰ ਵੀ ਇਹ ਲਤ ਲੱਗੀ ਹੋਈ ਆ।
ਵਾਹ।
ਓਵਰਡੋਜ਼ ਦੇ ਨਾਲ ਨਿੱਤ ਕੁੜੀਆਂ ਮੁੰਡੇ ਮਰ ਰਹੇ ਆ। ਇੱਥੋਂ ਤੱਕ ਜਿਹੜੀ ਹੁਣ ਲੇਡੀਜ਼ ਵੀ ਨਸ਼ਾ ਵੇਚਦੀਆਂ ਆ। ਅੱਗੇ ਇਹ ਨਸ਼ਾ ਆਮ ਜਾਂ ਆਮ ਮੁੰਡੇ ਕੁੜੀਆਂ ਦੇ ਵਿੱਚ ਸੀ, ਹੁਣ ਇਹ ਯੂਨੀਵਰਸਿਟੀਆਂ ਵਿੱਚ ਪਹੁੰਚ ਗਿਆ ਹੈ।
ਹਾਂ, ਤੁਹਾਡੇ ਸੁਣਨ ਚ ਆਇਆ ਹੀ ਹੋਊਗਾ, ਆਪਾਂ ਇੱਕ ਲੇਡੀ ਮਾਡਲ ਟਾਊਨ ਥਾਣੇ 'ਚ ਫੜੀ ਹੈ, ਹਨਾ?
ਹੁਣ ਯੂਨੀਵਰਸਿਟੀਆਂ ਤੋਂ ਕਾਲਜ ਵਿੱਚ ਪਹੁੰਚ ਗਿਆ, ਸਕੂਲਾਂ 'ਚ ਪਹੁੰਚ ਗਿਆ ਹੈ। ਹਾਂਜੀ।
ਤੇ ਆਪਾਂ ਵਚਨਬੱਧ ਹਾਂ ਇਸ ਵਾਸਤੇ ਤੇ ਸਾਰੇ ਇਕਜੁੱਟ ਹੋ ਕੇ ਆਪਾਂ ਇਹਦੇ ਪਿੱਛੇ।
ਚਲੋ ਠੀਕ ਹੈ।
ਇੱਕ ਛੋਟੀ ਜਿਹੀ ਫੇਵਰ ਹੋਰ ਲੈਣੀ ਹੈ ਤੁਹਾਡੇ ਤੋਂ ਕਿ ਲੋਕਲ ਲੈਵਲ ਬੇਸ਼ੱਕ ਓਰਲੀ ਇੰਸਟਰਕਸ਼ਨ ਥੋੜਾ ਮੁਲਾਜ਼ਮ ਜਿਹੜੇ ਹੈਗੇ ਆ, ਕਿਉਂਕਿ ਕਾਫੀ ਕੰਪਲੇਂਟਸ ਆਈਆਂ, ਜਿਹੜੇ ਸਾਡੇ ਆਗੂ ਸਾਹਿਬਾਨ ਲੋਕਲ ਨੁਮਾਇੰਦਗੀ ਕਰਦੇ ਆ ਲੋਕਾਂ ਦੀ, ਥਾਣਿਆਂ 'ਚ ਵੀ ਜਾਣਾ ਪਿਆ ਉਹਨਾਂ ਦੇ ਲਈ, ਮਤਲਬ ਉਹਨਾਂ ਦੇ ਵੀ ਚਲਾਨ ਕੱਟਣ ਲੱਗ ਜਾਂਦੀ ਆ police, ਨਹੀਂ ਚਲਾਨ ਕਰਨਾ ਤੁਹਾਡੇ, ਚਲਾਨ ਕਰਨਾ, ਹੈਲਮਟ ਕਿੱਥੇ ਆ?
ਬਸਪਾ ਦੇ ਨਾਂ ਤੇ ਨਹੀਂ, ਇਹ ਨਹੀਂ।
ਫੋਨ ਨੰਬਰ ਹੈਗਾ ਕਿ ਨਹੀਂ ਮੇਰਾ? ਹੈਗਾ ਨਹੀਂ, ਫਿਰ ਬਸ
ਹੈਗਾ ਜੀ, ਹੈਗਾ ਜੀ।
ਮੈਨੂੰ ਨਹੀਂ ਪ੍ਰੋਬਲਮ, ਮੈਂ ਨਹੀਂ ਕਹਿੰਦਾ ਮੈਨੂੰ ਪ੍ਰੋਬਲਮ, ਬਟ ਆਮ
ਫਿਰ ਕਾਹਨੂੰ ਐਸਪੀ ਸਾਹਿਬ ਨੂੰ ਕਾਹਨੂੰ।
ਜਿਹੜੇ ਵਰਕਰ ਆ ਨਾ,
ਸਾਡੇ ਸਿਟੀ ਪ੍ਰਧਾਨ ਲਾਏ ਵਾ ਜਾਂ ਜਿਹੜੇ ਯੂਥ।
ਕੋਈ ਕੋਈ ਗੱਲ ਨਹੀਂ, ਕੋਈ ਗੱਲ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।